2015 ਦੇ ਵਿੱਚ ਪਖੰਡੀ ਡੇਰਾ ਸਿਰਸਾ ਮੁਖੀ, ਇਹਦੀ ਜਿਹੜੀ ਚਿੱਠੀ ਆ ਉਹ ਪ੍ਰਵਾਨ ਕਰਨ ਵਾਲਿਆਂ ਦੇ ਵਿੱਚ ਤੁਸੀਂ ਵੀ ਹੋ ਕਿ 2015 ਦੇ ਵਿੱਚ ਕੀਤੀ ਹੋਈ ਗਲਤੀ ਜਿਹੜੀ ਹੈ ਇਹਦੀ ਤੁਸੀਂ ਪੰਥ ਪਾਸੋਂ ਖਿਮਾ ਜਾਚਨਾ ਕਰਦੇ ਹੋ? ਖਿਮਾ ਜਾਚਨਾ ਕਰਦੇ ਹੋ? ਅੱਜ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਇਹਨਾਂ ਦੀ ਜਿਹੜੀ ਖਿਮਾ ਜਾਚਨਾ ਹੈ ਇਹਨਾਂ ਨੇ ਕੀਤੀ ਹੈ। ਅੰਦਰ ਵੀ ਇਹਨਾਂ ਦਾ ਪੱਖ ਸੁਣਿਆ ਗਿਆ ਸਕੱਤਰੇਤ ਦੇ ਵਿੱਚ, ਔਰ ਇਹਨਾਂ ਨੇ ਇੱਥੇ ਵੀ ਮਾਫੀ ਮੰਗੀ ਆ। ਇਹਦੇ ਲਈ ਇਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਗਿਆਨੀ ਗੁਰਮੁਖ ਸਿੰਘ 11 ਦਿਨ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਵਿਖੇ ਰੋਜ਼ 1 ਘੰਟਾ ਜੂਠੇ ਭਾਂਡੇ ਮਾਂਜਣਗੇ, 1 ਘੰਟਾ ਜੋੜੇ ਘਰ ਵਿੱਚ ਜੋੜਿਆਂ ਦੀ ਸੇਵਾ ਕਰਨਗੇ ਅਤੇ 11 ਦਿਨ ਹੀ ਹਰ ਰੋਜ਼ 2 ਜਪਜੀ ਸਾਹਿਬ ਦੇ ਪਾਠ ਨਿਤਨੇਮ ਤੋਂ ਬਿਨਾਂ, 2 ਤਵ ਪ੍ਰਸਾਦ ਸਵਈਏ ਸਰਾਵਕ ਸੁੱਧ ਵਾਲੇ ਜਿਹੜੇ ਆ ਕਲਗੀਧਰ ਪਾਤਸ਼ਾਹ ਦੇ, 2 ਪਾਠ ਉਹਦੇ ਕਰਨਗੇ, ਇੱਕ ਆਸਾ ਕੀ ਵਾਰ ਦਾ ਪਾਠ ਕਰਨਗੇ। ਇਸ ਉਪਰੰਤ 1100 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਕਰਵਾ ਕੇ ਅਰਦਾਸ ਕਰਾਉਣਗੇ। ਕੀ ਤੁਸੀਂ ਇਹ ਲੱਗੀ ਹੋਈ ਤਨਖਾਹ ਪ੍ਰਵਾਨ ਕਰਦੇ ਹੋ? ਤੁਸੀਂ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋ ਕੇ ਬੈਠ ਸਕਦੇ ਹੋ।
ਚੁੱਪ ਕਰੋਗੇ ਨਾ? ਅੱਛਾ ਜੀ, ਅੱਜ
ਯਾਰ ਰੁਮਾਲ ਨਾ ਲਾਓ।
ਨੰਬਰ 1 ਤੇ ਪੰਜਾਬ ਦੇ ਵਿੱਚ ਜਦ ਤੁਸੀਂ ਆਪ ਹੀ ਬੋਲੋਗੇ ਫਿਰ ਮੈਂ
ਤੇਰਾ ਵੀ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ, ਬੋਲੋ ਜੀ।
ਪੰਜਾਬ ਦੇ ਵਿੱਚ ਪਹਿਲੇ
ਥੱਲੇ ਕਰ ਲੈ, ਐਡੀ ਫੋਨ ਤੇ ਅੱਗੇ।
ਚੁੱਪ ਕਰ ਜਾਓ ਨਾ,
ਚੁੱਪ ਕਰੋ।
ਨਹੀਂ ਨਹੀਂ, ਸੁਣੋ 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 ਸੁਣੋ, ਉਹ ਸੁਣੋ ਸੁਣੋ ਜੀ। ਪੰਜਾਬ ਦੇ ਵਿੱਚ ਇੱਕ ਨੰਬਰ ਉੱਤੇ ਤਾਂ ਗੱਲ ਇਹ ਹੈ,
ਜੀ ਜੀ,
ਇੱਕ ਨੰਬਰ ਤੇ ਗੱਲ ਇਹ ਹੈ ਕਿ ਧਰਮ ਪ੍ਰਚਾਰ ਦੀ ਲਹਿਰ ਚੱਲ ਰਹੀ ਹੈ।
ਠੀਕ ਹੈ ਜੀ।
ਧਰਮ ਪਰਿਵਰਤਨ ਜਿਹੜਾ ਹੋ ਰਿਹਾ ਪਿਛਲੇ ਕਈ ਸਾਲਾਂ ਤੋਂ, ਉਹਦੇ ਵਾਸਤੇ ਧਰਮ ਪ੍ਰਚਾਰ ਦੀ ਲਹਿਰ ਪ੍ਰਚੰਡ ਕਰਨੀ ਬੜੀ ਜ਼ਰੂਰੀ ਹੈ। ਤੇ ਨੰਬਰ 2 ਦੇ ਉੱਤੇ,
ਉਹ ਯਾਰ ਇਹਨੂੰ ਥੱਲੇ ਕਰ ਲੈ ਕੇ।
ਨੰਬਰ 2 ਉੱਤੇ ਨਸ਼ਿਆਂ ਦਾ ਵੀ ਬੋਲਬਾਲਾ ਹੈ। ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਵੀ ਬਚਾਉਣਾ ਹੈ ਤੇ ਧਰਮ ਪਰਿਵਰਤਨ ਦੀ ਜਿਹੜੀ ਲਹਿਰ ਹੈ ਉਹਦੇ ਤੋਂ ਵੀ ਬਚਾਉਣਾ ਹੈ। ਉਹਦੇ ਵਾਸਤੇ ਸਿੰਘ ਸਾਹਿਬ ਹੁਣਾਂ ਨੇ ਉੱਦਮ ਕੀਤਾ ਵੀ ਸਿੱਖੀ ਦੀ ਲਹਿਰ ਸ਼ੁਰੂ ਕਰੀਏ, ਤੇ ਮੈਨੂੰ ਵੀ ਉਹਨਾਂ ਨੇ ਸੱਦਾ ਦਿੱਤਾ, ਮੈਂ ਆਪਣਾ ਪੱਖ ਰੱਖਣ ਵਾਸਤੇ ਆਇਆ ਤੇ ਉਹਨਾਂ ਨੇ ਜੋ ਜੋ ਮੈਨੂੰ ਪੁੱਛਿਆ, ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ, ਪੰਜਾਬ ਦੀ ਜਵਾਨੀ ਨੂੰ ਵੇਖਦਿਆਂ, ਧਰਮ ਪਰਿਵਰਤਨ ਦੀ ਵੱਧ ਰਹੀ ਲਹਿਰ ਨੂੰ ਵੇਖਦਿਆਂ, ਮੈਂ ਜਾਣੇ ਅਣਜਾਣੇ ਜੇ ਕੋਈ ਮੇਰੇ ਸ਼ਬਦ ਅਪਸ਼ਬਦ ਹੋਏ ਉਹਦੀ ਮੈਂ ਖਿਮਾ ਜਾਚਨਾ ਕੀਤੀ ਹੈ, ਸਿਰਫ ਇਸ ਲਈ ਕਿ ਅੱਜ ਬੜੀ ਵੱਡੀ ਲੋੜ ਹੈ ਕਿ ਪ੍ਰਚਾਰ ਦੀ ਲਹਿਰ ਪੰਜਾਬ 'ਚ ਸ਼ੁਰੂ ਕੀਤੀ ਜਾਵੇ। 20 ਸਾਲਾਂ ਦਾ ਮੇਰਾ ਧਰਮ ਪ੍ਰਚਾਰ ਦਾ ਤਜਰਬਾ ਹੈ। ਲੱਖਾਂ ਲੋਕਾਂ ਨੂੰ ਅਸੀਂ ਅੰਮ੍ਰਿਤ ਛਕਾਇਆ ਹੈ ਤੇ ਹੁਣ ਅਸੀਂ ਤਕੜੇ ਹੋ ਕੇ ਅੰਮ੍ਰਿਤ ਸੰਚਾਰ ਕਰਾਵਾਂਗੇ।
ਭਾਈ ਸਾਹਿਬ ਜੀ,
ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਜਾਰੀ ਰਹੂਗੀ ਜੀ ਪ੍ਰਚਾਰ ਦੀ ਸੇਵਾ?
ਇੰਨਾ ਸਮਾਂ ਕਿਉਂ ਲੱਗ ਗਿਆ ਜੀ?
ਹਾਂ, ਇੱਕ
ਤੁਸੀਂ ਇੰਨਾ ਸਮਾਂ ਕਿਉਂ ਲੱਗ ਗਿਆ ਜੀ ਤੁਹਾਨੂੰ ਇੱਥੇ ਆਉਣ ਲੱਗਿਆ ਜੀ?
ਇਹਦਾ ਕਾਰਨ ਇਹ ਹੈ, ਉਦੋਂ ਦੇ ਹਾਲਾਤ ਹੋਰ ਸੀ।
ਠੀਕ ਹੈ ਜੀ।
ਇਹ 2020 ਦੀ ਗੱਲ ਹੈ ਜਿਸ ਵੇਲੇ ਪਾਬੰਦੀ ਲੱਗੀ ਸੀ, ਪਰ ਜਿਹੜੇ ਹਿਸਾਬ ਨਾਲ ਧਰਮ ਪਰਿਵਰਤਨ ਹੁਣ ਜ਼ਿਆਦਾ ਹੋ ਰਿਹਾ ਤੇ ਉਹਦੇ ਵਾਸਤੇ ਸਾਨੂੰ ਫੈਸਲੇ ਬਦਲਨੇ ਵੀ ਪੈਂਦੇ ਹੈ। ਤੇ ਸਿੰਘ ਸਾਹਿਬ ਨੇ ਜਿਹੜੀ ਸੁਹਿਰਦਤਾ ਵਿਖਾਈ ਹੈ, ਆਵਾਜ਼ ਮਾਰੀ ਹੈ, ਸਾਡਾ ਪੱਖ ਸੁਣਿਆ, ਉਹ ਮੈਨੂੰ ਚੰਗਾ ਲੱਗਿਆ
ਲੱਗਦਾ ਕਿ ਗੜਗੱਜ ਸਾਹਿਬ ਦੀ ਅਗਵਾਈ ਹੇਠ ਪ੍ਰਚਾਰ ਦੀ ਜਿਹੜੀ ਲਹਿਰ ਆ ਉਹਨੂੰ ਹੋਰ ਮਜ਼ਬੂਤੀ ਮਿਲੂ?
ਬਹੁਤ। ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਕਰਾਂਗੇ
ਜੀ ਜੀ, ਇਹ ਫੈਸਲਾ ਠੀਕ ਮੰਨਦੇ ਹੋ ਜੀ?
ਨਾ ਮੈਂ। ਹਾਂ,
ਇਹ ਫੈਸਲਾ ਠੀਕ ਹੈ ਜਿਹੜੇ ਸਾਰਿਆਂ ਨੂੰ ਇਕੱਤਰ ਕੀਤਾ ਜਾ ਰਿਹਾ ਹੈ? ਕਿਉਂਕਿ ਵੱਡਾ
ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਗੱਲ ਹੈ। ਸਾਰੇ ਪ੍ਰਚਾਰਕਾਂ ਨੂੰ ਕਮਰ ਕੱਸੇ ਕਰਨੇ ਚਾਹੀਦੇ ਹੈ। ਬੋਲਦਿਆਂ ਕਈ ਵਾਰੀ ਜਾਣੇ ਅਣਜਾਣੇ ਸਾਥੋਂ ਭੁੱਲਾਂ ਵੀ ਹੋ ਜਾਂਦੀਆਂ, ਕੋਈ ਸ਼ਬਦ ਤਲਖੀ ਵਿੱਚ ਬੋਲੇ ਜਾਂਦੇ ਹੈ। ਉਹ ਮੈਂ ਅਕਾਲ ਤਖਤ ਸਾਹਿਬ ਤੇ ਵੀ ਬੋਲ ਕੇ ਆਇਆ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਪੰਥ ਤੋਂ, ਪੰਥਕ ਜਥੇਬੰਦੀਆਂ ਤੋਂ ਵੀ ਮੈਂ ਖਿਮਾ ਦੀ ਜਾਚਨਾ ਕਰਦਾ।
ਸਜ਼ਾ ਵੀ ਲਗਾਈ ਗਈ ਤੁਹਾਨੂੰ।
ਧਾਰਮਿਕ ਸਜ਼ਾ ਨਹੀਂ, ਉਹਨਾਂ ਨੇ ਸਿਰਫ
ਪਾਠ ਕਰਨਾ।
ਆਪਣਾ ਸਿਰਫ ਦੇਗ ਕਰਾਉਣ ਦੀ ਗੱਲ ਕੀਤੀ ਸੀ, ਉਹ ਦੇਗ ਕਰਾ।
ਟਕਸਾਲ ਦੇ ਨਾਲ ਜੋ ਵਿਵਾਦ ਤੁਹਾਡਾ ਉਸ
ਨਹੀਂ, ਵਧੀਆ ਗੱਲ ਤਾਂ ਇਹ ਹੈ, ਇੱਕ ਮਿੰਟ ਰੁਕਿਓ, ਵਧੀਆ, ਇੱਕ ਸੈਕਿੰਡ ਰੁਕੋ।
ਹਾਂ, ਟਕਸਾਲ ਦੇ ਨਾਲ ਤੁਹਾਡਾ ਵਿਵਾਦ ਬੜੇ ਚਿਰ ਤੋਂ ਰਿਹਾ ਹੈ, ਉਹ ਤੇ ਤੁਹਾਡਾ ਕੀ ਸਟੈਂਡ ਹੈ ਜੀ?
ਇਹ ਅਕਾਲ ਤਖਤ ਸਾਹਿਬ ਵਾਲਾ ਮਸਲਾ ਵੱਖਰਾ ਹੈ।
ਜੀ ਜੀ ਜੀ
ਆ ਸਾਹਮਣੇ ਬਾਬਾ ਜਰਨੈਲ ਸਿੰਘ ਹੁਣਾਂ ਦੀ ਥਾਂ ਬਣੀ ਹੈ, ਅਸੀਂ ਇਸ ਜਗ੍ਹਾ ਦਾ ਸਤਿਕਾਰ ਕਰਦੇ ਹਾਂ।
ਜੀ ਜੀ
ਮੈਂ ਬੇਨਤੀ ਕਰਦਾ ਕਿ ਜਿਵੇਂ ਮੈਂ ਆਪਣਾ ਵੱਡਾ ਦਿਲ ਕਰਕੇ ਗਲਤੀਆਂ ਕੀਤੀਆਂ ਨਾ ਕੀਤੀਆਂ, ਫਿਰ ਵੀ ਆ ਕੇ ਆਪਣੇ ਸ਼ਬਦਾਂ ਦੀ ਖਿਮਾ ਮੰਗੀ ਹੈ, ਤੇ ਟਕਸਾਲ ਦੇ ਮੁਖੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਹੋਣਾਂ ਨੂੰ ਵੀ ਚਾਹੀਦਾ ਹੈ ਕਿ ਹੁਣ ਉਹ ਜਿੱਦਾਂ ਮੈਂ ਆਪਣੇ ਸ਼ਬਦਾਂ ਦੀ ਮਾਫੀ ਮੰਗੀ ਹੈ, ਉਹ ਆਪਣੀਆਂ ਚਲਾਈਆਂ ਗੋਲੀਆਂ ਦੀ ਤੇ ਸ਼ਬੀਲ ਜਿਹੜੀ ਉਹਨਾਂ ਨੇ ਬਦਨਾਮ ਕੀਤੀ ਸੀ, ਉਹ ਮੇਰੇ ਕੋਲੋਂ ਨਾ ਮੰਗਣ, ਅਕਾਲ ਤਖਤ ਸਾਹਿਬ ਤੇ ਆ ਕੇ ਸ਼ਬੀਲ ਬਾਰੇ ਗੱਲ ਕਰ ਦੇਣ ਵੀ ਉਹ ਜੋ ਹੋਇਆ ਸੀ ਠੀਕ ਨਹੀਂ। ਜੇ ਮੈਂ ਆ ਕੇ ਆਪਣੇ ਸ਼ਬਦਾਂ ਦੀ, ਬੋਲੇ ਹੋਏ ਸ਼ਬਦਾਂ ਦੀ ਵਾਸਤੇ ਮੈਂ ਮਾਫੀ ਮੰਗ ਸਕਦਾ, ਖੜਾ ਹੋ ਸਕਦਾ ਪੰਥ ਦੇ ਵਡੇਰੇ ਹਿੱਤਾਂ ਲਈ, ਤੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਉਸ ਵੇਲੇ ਗੋਲੀਆਂ ਚੱਲੀਆਂ, ਕਿਸੇ ਦਾ ਪੁੱਤ ਮਰਿਆ, ਕਿਸੇ ਦਾ ਪਿਓ ਮਰਿਆ, ਕਿਸੇ ਦਾ ਭਰਾ ਮਰਿਆ, ਤੇ ਉਹਦੇ ਵਾਸਤੇ ਵੀ ਉਹ ਵੀ ਕਹਿਣ ਵੀ ਸਾਡੇ ਤੋਂ ਇਹ ਠੀਕ ਨਹੀਂ ਹੋਇਆ। ਉਹ ਹੋਰ ਵੀ ਚੰਗੀ ਗੱਲ ਹੋਏਗੀ ਤੇ ਪੰਥ ਦੇ ਵਿੱਚ ਏਕਾ ਹੋਏਗਾ ਕਿ ਉਹਨਾਂ ਨੇ ਵੀ ਇਹ ਗੱਲ ਮੰਨੀ ਹੈ।
ਪਰ ਉਹ ਤਾਂ ਜਥੇਦਾਰ ਮੰਨਦੇ ਨਹੀਂ ਆ ਜੀ ਗੜਗੱਜ ਸਾਹਿਬ ਨੂੰ।
ਅਖੀਰਲਾ ਸਵਾਲ ਹੈ ਜੀ, ਭਾਰਤੀ ਸੈਨਾ ਨੇ ਬੜਾ ਇੱਕ ਵਿਵਾਦਿਤ ਬਿਆਨ ਦਿੱਤਾ ਹੈ।
ਇਹ ਹੁਣ ਵੱਖਰਾ ਹੋ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.